ਪੁਲਸ ਜ਼ਿਲ੍ਹਾ ਬਟਾਲਾ ਅੰਦਰ ਲੁੱਟ ਕੋਹਾ ਅਤੇ ਚੋਰੀ ਦੀਆਂ ਵਾਰਦਾਤਾਂ ਵਿੱਚ ਕਾਫੀ ਇਜ਼ਾਫਾ ਹੋਇਆ ਹੈ। ਰੋਜ਼ ਕਿਸੇ ਨਾ ਕਿਸੇ ਦੁਕਾਨ ਜਾਂ ਘਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਅਜਿਹੀ ਘਟਨਾ ਇੱਕ ਸਾਮਣੇ ਆਈ ਜਦੋਂ ਖਜੂਰੀਗੇੜ ਬਟਾਲਾ ਵਿਖੇ ਇੱਕ ਗੇਮ ਦੀ ਦੁਕਾਨ ਤੇ ਚੋਰਾਂ ਵੱਲੋਂ ਸ਼ੀਸ਼ੇ ਤੋੜ ਕੇ ਅੰਦਰ ਦਾਖਲ ਹੋਏ ਤਾਂ ਆਵਾਜ਼ ਸੁਣਦੇ ਘਰ ਵਾਲਿਆਂ ਨੇ ਜਦੋਂ ਰੌਲਾ ਪਾਇਆ ਤਾਂ ਚੋਰ ਫਰਾ ਹੋ ਗਏ ਤੇ ਚੋਰੀ ਨੂੰ ਅੰਜਾਮ ਦੇਣ ਵਾਲੇ ਚੋਰੀ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਹਨ। ਜਪਾਲ ਤਰੇਣਾ ਜੀ ਮੈਂ ਖਜੂਰੀਗੇੜ ਬਟਾਲਾ ਮੇਰੇ ਮੇਰੇ ਪਹਿਲੀ ਮੰਜ਼ਲ ਦੇ ਉੱਪਰ ਗੇਮਾਂ ਦੀ ਦੁਕਾਨ ਆ ਗੇਮ ਸ਼ੌਪ ਆ ਬੱਚਿਆਂ ਆ ਕੇ ਗੇਮਾਂ ਖੇਡਦੇ ਆ ਔਰ ਮੇਰੀ ਅੱਗੇ ਦੁਕਾਨ ਪਿੱਛੇ ਨਾਲ ਹੀ ਮਤਲਬ ਘਰ ਆ ਮੇਰਾ ਇੱਥੇ ਕਿ ਅੱਜ ਸਵੇਰੇ ਕੋ 3:30 ਪੌਣੇ 4 ਵਜੇ ਦੇ ਕਰੀਬ ਮੈਨੂੰ ਦੁਕਾਨ ਵਿੱਚੋਂ ਥੋੜੀ ਵਿੱਚ ਆਵਾਜ਼ ਆਈ ਤਾਂ ਮੇਰੀ ਮਿਸਰੀ ਨੇ ਉੱਚੀ ਚ ਰੋਣਾ ਪਾ ਦਿੱਤਾ ਕਿ ਦੁਕਾਨ ਵਿੱਚ ਕੋਈ ਹੈ ਤੇ ਅਸੀਂ ਕੈਮਰਾ ਤੇ ਔਨ ਰੱਖ ਦਿਆ ਪਰ ਟੀਵੀ ਰਾਤ ਨੂੰ ਬੰਦ ਕਰ ਦਿੱਤਾ ਉਹ ਟੀਵੀ ਔਨ ਕਰਕੇ ਦੇਖਿਆ ਵਿੱਚ ਕੋਈ ਆਦਮੀ ਚੱਲ ਰਿਹਾ ਸੀ ਅਸੀਂ ਭੱਜ ਕੇ ਚਾਬੀ ਲੈ ਕੇ ਆਏ ਆ ਇਹ ਜਦੋਂ ਭੱਜ ਗਿਆ ਲੇਕਿਨ ਅਗਰ ਸਾਨੂੰ ਨਹੀਂ ਪਤਾ ਚੱਲਦਾ ਤੇ ਬੜਾ ਨੁਕਸਾਨ ਹੋ ਸਕ ਬਾਹਰ ਕੈਮਰਾ ਨਹੀਂ ਲੱਗਾ ਹੋਇਆ ਬਲਕੋਨੀ ਵਿੱਚ ਹੁਣ ਬਾਹਰ ਕਿੰਨੇ ਜਾਣੇ ਸੀ ਇਹਦੇ ਬਾਰੇ ਨਹੀਂ ਪਤਾ ਲੱਗਾ ਕਿਉਂਕਿ ਸਾਡੇ ਆਉਣ ਤੋਂ ਪਹਿਲਾਂ ਭੱਜ ਗਏ ਸੀ ਕੈਮਰਾ ਤੋੜਿਆ ਉਹਨਾਂ ਕੈਮਰਾ ਤੋੜਿਆ ਜੀ ਕੈਮਰਾ ਤੋੜਨ ਦੀ ਬਿਲਕੁਲ ਵੀ ਵੀਡੀਓ ਆਈ ਉਹਨੇ ਇੱਕ ਕੈਮਰਾ ਤੋੜ ਦਿੱਤਾ ਔਰ ਦੂਸਰੇ ਕੈਮਰੇ ਨੂੰ ਤੋੜਨ ਜਾ ਰਿਹਾ ਸੀ ਜਦੋਂ ਸਾਡੀ ਜਾਗ ਖੁੱਲ ਗਈ ਹੈ ਕਿ ਕਿਸ ਤਰ੍ਹਾਂ ਕਿਧਰੋਂ ਵੀ ਆਏ ਅੰਦਰ ਸਾਡੀ ਦੁਕਾਨ ਦੇ ਸੜਕ ਵਾਲੀ ਸਾਈਡ ਦੇ ਉੱਪਰ ਨੇ ਇੱਕ ਦਰਵਾਜ਼ਾ ਲੱਗਾ ਔਰ ਸ਼ੀਸ਼ਾ ਲੱਗਾ ਉਹ ਕਿਸੇ ਨੂੰ ਪਤਾ ਨਹੀਂ ਚੱਲਦਾ ਕਿ ਉੱਪਰ ਬੈਂਡ ਲੱਗਾ ਹੋਇਆ ਪਤਾ ਨਹੀਂ ਚੱਲਦਾ ਸ਼ੀਸ਼ੇ ਦਾ ਕੋਈ ਵੀ ਇਹ ਕੋਈ ਜਾਣਕਾਰ ਹੋਏਗਾ ਜਿਹਨੂੰ ਪਹਿਲਾਂ ਪਤਾ ਹੋਏਗਾ ਇਧਰੋਂ ਆਇਆ ਉਹਨੇ ਪਹਿਲਾਂ ਸ਼ੀਸ਼ਾ ਤੋੜਿਆ ਸ਼ੀਸ਼ਾ ਤੋੜ ਕੇ ਵਿੱਚੋਂ ਦੇ ਅੰਦਰ ਅੰਦਰੋਂ ਕੋਈ ਜਿਵੇਂ ਪਤਾ ਸੀ ਕਿ ਕਿਹੜੀ ਜਗ੍ਹਾ ਉੱਪਰ ਕੈਮਰਾ ਲੱਗਾ ਉਹਨੇ ਸਿੱਧਾ ਉਹਲਾ ਕੈਮਰੇ ਨੂੰ ਹੱਥ ਪਾਇਆ ਉਹਨੂੰ ਫੜ ਕੇ ਖਿੱਚਿਆ ਕੈਮਰਾ ਤੋੜ ਦਿੱਤਾ ਉਸ ਤੋਂ ਬਾਅਦ ਜਿਹੜੇ ਦੂਸਰੇ ਕੈਮਰੇ ਵੱਲ ਜਾ ਰਿਹਾ ਤੇ ਉਦੋਂ ਸਾਨੂੰ ਉਹਦੀ ਆਵਾਜ਼ ਆਈ ਤੇ ਆਪੀ ਰੋਲਾ ਪਾ ਦਿੱਤਾ ਮੇਰੀ ਬੀਸੀ ਨੇ ਤੇ ਉਹਨੂੰ ਆਵਾਜ਼ ਸੁਣ ਕੇ ਭੱਜ ਗਿਆ ਉਹਦੇ ਕੋਲ ਲੋਹੇ ਦਾ ਕਸਰੀਆ ਸੀ ਜੀ ਇਹ ਛੱਡ ਗਿਆ ਇੱਥੇ ਇੱਕ ਨਾਲ ਚਾਕੂ ਲੈ ਕੇ ਆਇਆ ਸੀ ਛੋਟਾ ਜਿਹਾ ਜਿਹੜੇ ਘਰ ਦੇ ਕੋਰਸੋਈ ਵਿੱਚ ਵਰਤਣ ਵਾਲਾ ਉਜਾਖੂ ਵੀ ਤੇ ਸਰੀਰ ਉੱਤੇ ਡਿੱਗ ਪਿਆ ਆਪਣੇ ਜਾਨ ਦੇ ਬਾਕੀ ਆਪਣੇ ਪੈਰ ਤੇ ਸਾਠੀ ਲਵਾਈ ਆ। ਸੀਸ਼ੇ ਉੱਪਰ ਪੈਰ ਆ ਤੇ ਪੈਰ ਕਟਿਆ ਗਿਆ ਉਹਦਾ। ਕੋਈ ਆਦਾ ਚੀਜ਼ ਹੈ ਕਿ ਕੈਮਰੇ ਦੀ ਨਜ਼ਰ ਆ ਰਹੀ ਹੈ ਕਿਸੇ ਵਿੱਚ। ਕੈਮਰੇ ਵਿੱਚ ਤਾਂ ਹੋਰਿਆ ਇੱਕ ਸਾਈਡੋਂ ਨਜ਼ਰ ਆ ਰਿਹਾ। ਅਗਰ ਧਿਆਨ ਨਾਲ ਦੇਖਿਆ ਜਾ ਤਾਂ ਕੋਈ ਜਾਣ ਪਛਾਣ ਵਾਲਾ ਹੋਈ ਤੁਹਾਨੂੰ ਪਹਿਚਾਨ ਸਕਦਾ। ਕੰਪਲੇਨਟ ਕੀਤੀ ਅਸੀਂ ਕੰਪਲੇਨਟ ਕੀਤੀ ਬਸ ਸਾਡੇ ਬਾਕੀ ਨੇ ਕਿਹਾ ਸੀ ਬੇਤਰੀ ਆ ਜਾਓ ਆ ਕੇ ਮਤਲਬ ਕੰਪਲੇਨਟ ਦੇਖੇ ਜਾਓ ਫੋਨ ਕਰ ਦਿੱਤਾ ਤੇ ਵੀਡੀਓ ਵਗੈਰਾ ਬਣਾ ਕੇ ਉਹ ਭੇਜ ਦਿੱਤੀ ਉਹ ਕਹਿੰਦੇ ਕੋਈ ਨਹੀਂ ਸ਼ਾਮ ਨੂੰ ਕਾਲ ਕਰ ਦਿੰਦੇ। ਤੁਸੀਂ ਘਰ ਦੀ ਜੇ ਘਰ ਚ ਨਾਮ ਹੁੰਦੇ ਤਾਂ ਕਿੱਦਾਂ ਕਰਨਾ? ਮੈਂ ਬਹੁਤ ਘੱਟ ਰਾਤ ਨੂੰ ਮੇਰਾ ਜਿਆਦਾ ਕੰਮ ਬਾਹਰ ਦਾ ਹੁੰਦਾ ਅੱਜ ਕੁਦਰਤੀ ਮੈਂ ਘਰ ਸੀ ਤੇ ਆਵਾਜ਼ ਸੁਣ ਕੇ ਮੈਂ ਆ ਪਿਆ ਕਿਉਂਕਿ ਘਰ ਬੱਚੇ ਅਗਰ ਛੋਟੇ ਬੱਚੇ ਨੇ ਉਹ ਹੁਣ ਵੀ ਡਰੇ ਹੋਏ ਨੇ ਵਿਚਾਰੇ ਤੇ ਜੇ ਕੰਨੇ ਬੱਚੇ ਹੁੰਦੇ ਤੇ ਡਰ ਦਾ ਮਾਹੌਲ ਬਣ ਜਾਂਦਾ ਹੁਣ ਵੀ ਬਣਿਆ ਹੋਇਆ ਪਰ ਮੇਰਾ ਮਤਲਬ ਇਹਨਾਂ ਚੋਰਾਂ ਦੇ ਇੰਨੇ ਹੌਸਲੇ ਬਲੰਦ ਨੇ ਕਿ ਜਿਹੜੇ ਸਵੇਰੇ 4 ਵਜੇ ਉਦੋਂ ਤੇ ਚਹਿਲ ਪਹਿਲ ਵੀ ਜਾਂਦੀ ਸ਼ਹਿਰ ਦੇ ਵਿੱਚ ਤੇ ਸ਼ਰੇਆ ਮਾਰ ਕੇ ਦੁਕਾਨ ਦੇ ਉੱਪਰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਇਹ ਨਾਲ ਸਾਡੇ ਪਰਿਵਾਰ ਵਿੱਚ ਬਹੁਤ ਡਰ ਦਾ ਮਾਹੌਲ ਆਣਾ ਚਾਹਨਾ ਕੋਈ ਮਤਲਬ ਸਰਟੀਫਾਈ ਕਰ ਸਕਦੇ ਸੀ ਜਾਂ ਨਹੀਂ ਵੀ ਮਤਲਬ ਸਮਾਨ ਚ ਗਾਇਸਦਾ ਚੋਰਾ ਲੱਖਾਂ ਰੁਪਏ ਦਾ ਨੁਕਸਾਨ ਤੇ ਚੋਰੀ ਹੁੰਦਾ ਮੈਂ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਜਿਹੜੇ ਨੇ ਚੋਰਾਂ ਦੇ ਹੌਸਲੇ ਬੁਲੰਦ ਨੇ ਇਹਨਾਂ ਦੇ ਉੱਪਰ ਕੰਟਰੋਲ ਕੀਤਾ ਜਾਵੇ ਕਿ ਹਰ ਰੋਜ਼ ਅਖਬਾਰਾਂ ਵਿੱਚ ਚੈਨਲਾਂ ਵਿੱਚ ਦੋ ਤਿੰਨ ਚੋਰੀਆਂ ਘਟਨਾਵਾਂ ਤੁਹਾਨੂੰ ਬਟਾਲਾ ਵਿੱਚ ਸੁਣਨ ਮਿਲ ਜਾਂਦੀਆਂ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਲੋਕਾਂ ਦਾ ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਨੂੰ ਕਿ ਇਹਨਾਂ ਉੱਪਰ ਕੰਟਰੋਲ ਕੀਤਾ ਜਾਵੇ ਤਾਂ ਕਿ ਅਸੀਂ ਚੈਨਲ ਰਹਿ ਸਕੀ ਸਾਡਾ ਜੀ ਮੇਨ ਰੋਡ ਉੱਪਰ ਇਹੀ ਤੇ ਮੇਰੇ ਬੱਚੇ ਡਾੜੀ ਇਹੀ ਆ ਕਿ ਮੇਨ ਰੋਡ ਖਜੂਰੀਗੜ੍ਹ ਦਾ ਚੌਕ ਆ ਉਹਦੇ ਵਿੱਚ ਮੇਨ ਰੋਡ ਦੇ ਉੱਪਰ ਘਾਰ ਆ ਔਰ ਜਿਹੜੀ ਜਿੱਧਰ ਉਹ ਆਇਆ ਉਹ ਬਿਲਕੁਲ ਰੋਡ ਦੇ ਉੱਪਰ ਆ ਮਤਲਬ ਰੋਡ ਦਿਖਾਈ ਦਿੰਦੀ ਉੱਪਰ ਤੇ ਇਨੀ ਜਗ੍ਹਾ ਮਤਲਬ ਡਗੜ ਹੋ ਕੇ ਚੋਰ ਅੰਦਰ ਦਾਖਲ ਹੋ ਗਏ ਬਹੁਤ ਸੋਚਣ ਨੂੰ ਮਜਬੂਰ ਕਰ ਦਈਏ ਗਾ ਜੀ